ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਲੇ ਦਾ ਡਿਜ਼ਾਈਨ ਬਣਾ ਕੇ ਤਿਆਰ ਕਰਨਾ ਤੇ ਇਸ ਲਈ ਆਪਾਂ ਜਿਹੜਾ ਇਹਦੇ ਤੇ ਪੇਪਰ ਪੇਸਟਿੰਗ ਤੇ ਗਲਾ ਜਿਹੜਾ ਆਪਾਂ ਤਿਆਰ ਕਰਦੇ ਹਾਂ, ਹਨਾ, ਇਹਦੀਆਂ ਆਪਾਂ ਨਿਸ਼ਾਨੀਆਂ ਲਾ ਲਈਆਂ ਨੇ, ਇਹਦੇ ਤੇ ਆਪਾਂ ਕਟਿੰਗ ਕਰਨੀ ਹੈ। ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਕਿਵੇਂ ਨਿਸ਼ਾਨੀਆਂ ਲਾਈਆਂ ਨੇ। ਸਭ ਤੋਂ ਪਹਿਲਾਂ ਆਪਾਂ ਇੱਥੇ 7 ਇੰਚ ਇਹਦੀ ਗਲੇ ਦੀ ਲੰਬਾਈ ਰੱਖੀ ਹੈ। ਅੱਧਾ ਇੰਚ ਉੱਪਰ ਚਲਾ ਜਾਊਗਾ, ਆਪਣਾ 6.5 ਗਲਾ ਰਹਿ ਜਾਊਗਾ। 2.5 ਇੰਚ ਦੇ ਆਪਾਂ ਨਿਸ਼ਾਨ ਆਹ ਵਾਲੇ ਲਾਏ ਨੇ ਇੱਥੇ, ਤੇ ਉਸ ਤੋਂ ਅੱਗੇ 1.25 ਇੰਚ ਦਾ ਨਿਸ਼ਾਨ ਹੈ ਜਿਹੜਾ ਇਹ ਆਪਾਂ ਇਹਦਾ ਲਾਇਆ ਹੋਇਆ ਹੈਗਾ, ਜਿਹੜਾ ਆਪਾਂ ਮਾਰਜਨ ਲੈਣਾ ਹੈਗਾ ਸਾਰਾ। ਇਹ 1.25 ਇੰਚ ਦਾ ਚਾਰ ਚਫੇਰੇ ਆਪਾਂ। ਲਓ ਜੀ, ਗਲਾ ਆਪਾਂ ਕਟਿੰਗ ਕਰਕੇ ਤਿਆਰ ਕਰ ਲਿਆ ਹੈਗਾ। ਇਹ ਆਪਾਂ ਇੱਥੇ ਤੱਕ ਇਹਦੀ ਪਹਿਲਾਂ ਇੱਧਰ ਦਾ ਆਪਾਂ ਕਰਕੇ ਨਾ ਪੱਟੀ 5, 5.5 ਇੰਚ ਦੀ ਆਪਾਂ ਚੌੜੀ ਪੱਟੀ ਲੈ ਲਈ ਸੀਗੀ। ਇਸ ਤਰੀਕੇ ਦੇ ਨਾਲ ਆਪਾਂ ਧਰ ਕੇ ਤੇ 1.25 ਇੰਚ ਦੀ ਇਹ ਚੌੜਾਈ ਲਈ ਹੈ, ਤੇ ਆ ਇੱਥੇ ਆਪਾਂ 7 ਇੰਚ ਦਾ ਨਿਸ਼ਾਨ ਲਾ ਕੇ ਤੇ ਬਾਕਸ ਬਣਾ ਕੇ ਆਹ ਵਾਲਾ 2 ਇੰਚ ਤੋਂ ਨਿਸ਼ਾਨ ਆਪਾਂ ਇਧਰ ਵਿੱਚ ਖਿੱਚ ਲਿਆ। ਬਾਕੀ ਆਪਣੀ ਸਾਰੀ ਪੱਟੀ ਜਿਹੜੀ ਹੈ ਇਹ 1.25 ਇੰਚ ਦੀ ਹੈ। ਤੇ ਇਸ ਨੂੰ ਖੋਲ ਕੇ ਜੇ ਤੁਸੀਂ ਵਿੱਚ ਪੋਟਲੀ ਬਟਨ ਜਾਂ ਕੋਈ ਹਨਾ ਉਹ ਲਾਣੀ ਹੈ, ਲੁੱਪੀਆਂ ਲੱਪੀਆਂ ਲਾਣੀਆਂ ਨੇ, ਫਿਰ ਤੁਸੀਂ ਵਿੱਚੋਂ ਕਟਿੰਗ ਕਰ ਦਿਓ ਇੱਥੇ ਤੱਕ, ਫਿਰ ਵਿੱਚੋਂ ਕਟਿੰਗ ਕਰ ਦਿਓ ਇੱਥੇ ਤੱਕ। ਜੇ ਇਹਦੇ ਆਲੇ ਦੁਆਲੇ ਬਾਹਰਲੇ ਪਾਸੇ ਇਸ ਤਰ੍ਹਾਂ ਆਪਾਂ ਲੈਸ ਘੁਮਾਉਣੀ ਹੈ ਤਾਂ ਫਿਰ ਤੁਸੀਂ ਇਹਨੂੰ ਜੁੜਿਆ ਰਹਿਣ ਦਿਓ। ਜੇ ਬਾਹਰਲੇ ਪਾਸੇ ਕਰਕੇ ਤੇ ਤੁਸੀਂ ਲੈਸ ਲਾਉਣੀ ਹੈ, ਫਿਰ ਤੁਸੀਂ ਵਿੱਚੋਂ ਕੱਟਣਾ ਨਹੀਂਗਾ। ਤੇ ਜੇ ਤੁਸੀਂ ਅੰਦਰ ਨੂੰ ਮੋੜ ਕੇ ਇੱਥੇ ਵਿੱਚ ਲੁੱਪੀਆਂ ਜਾਂ ਤੁਸੀਂ ਪੋਟਲੀ ਬਟਨ ਕੁਝ ਵੀ ਲਾਉਣਾ, ਫਿਰ ਤੁਸੀਂ ਇਹਨੂੰ ਵਿੱਚੋਂ ਕਟਿੰਗ ਕਰ ਦਿਓ। ਤੇ ਇਹਨੂੰ ਹੁਣ ਆਪਾਂ ਆਹ ਵਾਲੀ ਤੇ ਇਹਨੂੰ ਆਪਾਂ ਇੱਥੇ 5 ਇੰਚ ਤੇ ਸੈੱਟ ਕਰ ਲੈਣਾ ਗਾ, ਕਿਉਂਕਿ ਫਿਰ ਜ਼ਿਆਦਾ ਗਲਾ ਨਾ ਸਾਈਡਾਂ ਨੂੰ ਨਾ ਜਿਹੜਾ ਹੋਵੇ, ਕਿਉਂਕਿ ਆਪਾਂ ਗਲ ਇਹਦੇ ਵਿੱਚ 2.5 ਇੰਚ ਜੋੜ ਕੇ ਜਿਹੜਾ ਕੱਟ ਕਰ ਲਿਆ ਸੀਗਾ। ਤੇ ਬਾਕੀ ਆਪਾਂ ਇਸ ਤਰ੍ਹਾਂ ਸਿੱਧਾ ਕਰਕੇ ਲਾ ਕੇ ਉੱਪਰ ਪ੍ਰੈਸ ਦੇ ਨਾਲ ਚਿਪਕਾ ਦੇਣਾ ਹੈ ਇਹਨੂੰ। ਤੇ ਆਪਾਂ ਲੈਸ ਦੇ ਨਾਲ ਗਲਾ ਤਿਆਰ ਕਰਕੇ ਤੁਹਾਨੂੰ ਵਿਖਾਵਾਂਗੇ। ਲਓ ਜੀ, ਪ੍ਰੈਸ ਦੇ ਨਾਲ ਇਹ ਚਿਪਕ ਗਈ ਹੈ। ਤੁਸੀਂ ਕੱਪੜੇ ਦਾ ਪੁੱਠਾ ਪਾਸਾ ਧਰਨਾ ਇਸ ਤਰ੍ਹਾਂ ਆ ਸਿੱਧਾ। ਤੇ ਹੁਣ ਆਪਾਂ ਮਾਰਜਨ ਨਾਲੋਂ ਨਾਲੋਂ ਆਪਾਂ ਕੱਟ ਲੈਣਾ। ਜਿੰਨਾ ਜਿੰਨਾ ਤੁਸੀਂ ਮਾਰਜਨ ਅੱਧਾ ਅੱਧਾ ਇੰਚ ਤਾਂ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਅੱਧਾ ਅੱਧਾ ਇੰਚ ਜਿਹੜਾ ਆਪਾਂ ਮਾਰਜਨ ਛੱਡ ਕੇ ਕਟਿੰਗ ਕਰ ਲੈਣੀ ਹੈਗੀ ਇਹਦੇ ਚਾਰ ਚਫੇਰੇ। ਇਸ ਤਰ੍ਹਾਂ ਅੱਧੇ ਅੱਧੇ ਇੰਚ ਦੀ ਨਾ ਆਪਾਂ ਇਸ ਤਰ੍ਹਾਂ ਮਾਰਕਿੰਗ ਕਰਕੇ, ਚਾਹੇ ਦੀ ਤੁਸੀਂ ਅੰਦਾਜ਼ੇ ਨਾਲ ਵੀ ਕਰ ਲਓ, ਤੇ ਬਹੁਤ ਸੋਹਣੀ ਚਿਪਕ ਜਾਂਦੀ ਹੈਗੀ। ਬੁਕਰਮ ਜਿਹੜੀ ਖੜਮੀ ਖੜਮੀ ਰਹਿੰਦੀ ਹੈ, ਵਲ ਜਿਹੇ ਪੈ ਜਾਂਦੇ ਨੇ, ਇਹ ਨਰਮ ਕੱਪੜੇ ਵਾਂਗੂ ਹੁੰਦੀ ਹੈ। ਤੇ ਇਹਦਾ ਚਿਪਕਣ ਵਾਲਾ ਪਾਸਾ ਆਪਾਂ ਅੰਦਰ ਧਰ ਕੇ ਚਿਪਕਾ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਲਓ ਜੀ, ਇਹਨੂੰ ਆਪਾਂ ਹੁਣ ਫੋਲਡਿੰਗ ਕਰ ਦੇਣਾ। ਅੱਧਾ ਅੱਧਾ ਇੰਚ ਆਪਾਂ ਰੱਖ ਕੇ ਜਿਹੜਾ ਕੱਟ ਲਿਆ। ਇਹਨੂੰ ਇਸ ਤਰ੍ਹਾਂ ਆਪਾਂ ਇੱਥੇ ਦੋ ਟੱਕ ਲਾ ਲਏ ਨੇ ਤੇ ਇਹਨੂੰ ਆਪਾਂ ਫੋਲਡ ਕਰ ਦੇਣਾ ਸਾਰੇ ਨੂੰ। ਵੱਡੇ ਬਖੇ ਦੇ ਨਾਲ ਕਰਾਂਗੇ। ਇਹ ਆਪਾਂ ਉਧੇੜਨਾ ਹੈਗਾ ਤੇ ਇਹ ਆਪਾਂ ਉਧੇੜਾਂਗੇ, ਤੇ ਜਿਹੜੀ ਆਪਾਂ ਦੂਸਰੀ ਬਾਅਦ ਚ ਲਾਵਾਂਗੇ ਸਿਲਾਈ, ਉਹ ਆਪਾਂ ਆਪਣੀ ਰਹਿ ਜੂਗੀ ਜਦੋਂ ਆਪਾਂ ਲੈਸ ਲਾਵਾਂਗੇ।
ਇਸ ਤਰ੍ਹਾਂ ਬੜੀ ਸਫਾਈ ਦੇ ਨਾਲ ਨਾ ਇਸ ਤਰ੍ਹਾਂ ਇੱਥੋਂ ਗੁੱਠ ਬਣਾ ਲੈਣੀ ਹੈ। ਇੱਧਰ ਨੂੰ ਮੋੜ ਦੂੰਗੀ ਹੁਣ ਮੈਂ। ਆਹ ਵਾਲਾ ਟੱਕ ਹੈ ਜਿਹੜਾ ਇੱਥੋਂ ਆਪਾਂ ਇਸ ਤਰ੍ਹਾਂ ਧਰ ਕੇ ਪੈਰ ਪੈਰ ਦਾ ਮਾਰਜਨ ਛੱਡ ਕੇ ਇੱਥੇ ਸਾਰੀ ਸਿਲਾਈ ਲਾ ਦੇਣੀ। ਲਓ ਜੀ, ਇਸ ਗਲੇ ਨੂੰ ਆਪਾਂ ਪਲਟੀ ਮਾਰਨੀ ਹੈ, ਇਸ ਲਈ ਆਪਾਂ ਪੁੱਠੇ ਪਾਸੇ ਲਾਵਾਂਗੇ। ਇਧਰਲਾ ਪਾਸਾ ਸਿੱਧਾ ਆਪਾਂ ਨੀਚੇ ਕਰਿਆ। ਆ ਲਾਈਨਿੰਗ ਵਾਲਾ ਕਮੀਜ਼ ਹੈ, ਇਹਨੂੰ ਆਪਾਂ ਇਦਾਂ ਧਰਿਆ, ਧਰ ਕੇ ਉੱਤੇ ਆਪਾਂ ਇਹਦੇ ਗਲੇ ਤੇ ਇਸ ਤਰ੍ਹਾਂ ਧਰ ਲੈਣਾ ਗਾ ਤੇ ਜਿਹੜੀ ਆਹ ਵਾਲੀ ਸਿਲਾਈ ਹੈ ਇਹ ਆਪਾਂ ਲਾ ਲੈਣੀ ਹੈਗੀ। ਇਹ ਬੁਕਰਮ ਦੇ ਨਾਲ ਨਾਲ ਲਾਉਣੀ ਹੈ, ਇਹ ਵਾਲੀ ਸਿਲਾਈ ਆਪਾਂ ਲਾ ਲੈਣੀ ਹੈਗੀ। ਸਿਲਾਈ ਜਿਹੜੀ ਹੈ ਬਿਲਕੁਲ ਸੈੱਟ ਕਰਕੇ ਫਿਰ ਆਪਾਂ ਲਾਉਣੀ ਹੈਗੀ। ਇਹ ਪੱਕੀ ਸਿਲਾਈ ਲੱਗ ਜਾਣੀ ਹੈਗੀ, ਇਹਦੇ ਲਈ ਆਪਾਂ ਪਖਾ ਛੋਟਾ ਕਰ ਲੈਣਾ ਗਾ। ਲਓ ਜੀ, ਹੁਣ ਇਹ ਆਪਾਂ ਨਾਲ ਨਾਲ ਸਾਰੀ ਸਿਲਾਈ ਜਿਹੜੀ ਲਾ ਲਈ ਹੈ ਤੇ ਹੁਣ ਆਪਾਂ ਜਿਹੜੇ ਵਿਚਲਾ ਕੱਪੜਾ ਫਾਲਤੂ ਇਹ ਕੱਟ ਦੇਣਾ ਗਾ। ਅੱਧਾ ਅੱਧਾ ਇੰਚ ਆਪਾਂ ਰੱਖ ਲੈਣਾ ਗਾ, ਬਾਕੀ ਕੱਟ ਦੇਣਾ। ਇਸ ਤਰ੍ਹਾਂ ਨਾਲ ਨਾਲ ਆਪਾਂ ਇੱਕ ਇੱਕ ਪੈਰ ਪੈਰ ਦਾ ਕੱਪੜਾ ਛੱਡ ਕੇ ਤੇ ਸਾਰੀ ਕਟਿੰਗ ਕਰ ਦੇਣੀ।
ਹੁਣ ਆਪਾਂ ਤਿੰਨਾਂ ਕੋਨਿਆਂ ਦੇ ਵਿੱਚ ਟੱਕ ਲਾਉਣੇ ਨੇ। ਜਿਹੜੇ ਆਪਣੇ ਕੋਨੇ ਨੇ ਇਹ ਚੰਗੀ ਤਰ੍ਹਾਂ ਬਾਹਰ ਨਿਕਲ ਆਉਣਗੇ। ਸਿਲਾਈ ਨਹੀਂ ਕੱਟਣੀ ਚਾਹੀਦੀ, ਬਾਕੀ ਸਿਲਾਈ ਦੇ ਨਾਲ ਕੋਲ ਤੱਕ ਆਪਾਂ ਜਿਹੜਾ ਕਟਿੰਗ ਕਰਨਾ ਹੈ। ਸਿਲਾਈ ਬਿਨਾਂ ਕੱਟੇ ਤੋਂ ਬਿਲਕੁਲ ਕੋਲ ਤੱਕ ਜਿਹੜੀ ਹੈ ਇਹ ਆਪਾਂ ਟੱਕ ਲਾ ਲੈਣਾ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਸਿੱਧੇ ਪਾਸੇ ਜਿਹੜਾ ਪਲਟ ਲੈਣਾ, ਇਸ ਤਰੀਕੇ ਦੇ ਨਾਲ ਆਪਾਂ ਸਾਰਾ ਸਿੱਧੇ ਪਾਸੇ ਪਲਟ ਲੈਣਾ ਗਾ। ਪਲਟ ਕੇ ਤੇ ਇਹਦੀ ਕਿਨਾਰੀ ਤੇ ਜਿਹੜੀ ਹੈ ਸਿਲਾਈ, ਜੇ ਤੁਸੀਂ ਪਾਈਪਿੰਗ ਕਿਨਾਰੀ ਤੇ ਲਾਉਣੀ ਹੈ ਲਾ ਕੇ ਲਾ ਲਓ, ਨਹੀਂ ਤੇ ਫਿਰ ਇਸ ਤਰ੍ਹਾਂ ਹੀ ਕੱਚੀ ਸਿਲਾਈ ਇੱਕ ਵਾਰੀ ਲਾ ਲਓ, ਫਿਰ ਬਾਅਦ 'ਚ ਵੀ ਲੱਗ ਜਾਂਦੀ ਹੈਗੀ। ਇਹ ਸਿਲਾਈ ਆਪਾਂ ਪੈਰ ਪੈਰ ਛੱਡ ਕੇ ਲਾ ਲੈਣੀ ਹੈ। ਹੁਣ ਆਪਾਂ ਚਾਰ ਚਫੇਰੇ ਇੱਕ ਪੈਰ ਪੈਰ ਦੀ ਮਾਰਜਨ ਛੱਡ ਕੇ ਵੱਡਾ ਵੱਖਾ ਕਰਕੇ ਜਿਹੜੀ ਸਿਲਾਈ ਲਾ ਲੈਣੀ ਹੈ, ਕਿਉਂਕਿ ਇਹ ਕੱਚਾ ਹੈਗਾ। ਇਸ ਤਰੀਕੇ ਦੇ ਨਾਲ ਬਹੁਤ ਹੀ ਸੋਹਣਾ ਗਲਾ ਬਣ ਕੇ ਜਿਹੜਾ ਤਿਆਰ ਹੋ ਜਾਂਦਾ ਹੈ। ਤੇ ਸੋਹਣਾ ਵੀ ਕਾਫੀ ਲੱਗਦਾ ਹੈਗਾ ਤੇ ਬਿਲਕੁਲ ਸਿੰਪਲ ਤੇ ਸੋਬਰ। ਤੇ ਹੁਣ ਤੁਸੀਂ ਇਸ ਤਰ੍ਹਾਂ ਵਿਚਾਲਾ ਕਰਕੇ ਇੱਥੇ ਇੱਕ ਸਿਲਾਈ ਲਾ ਸਕਦੇ ਹੋ ਤਾਂ ਕਿ ਆਪਣਾ ਗਲਾ ਜਿਹੜਾ ਨਾ ਪਾਈਪਿੰਗ ਲਾਉਂਦੇ ਸਮੇਂ ਹਿੱਲੇ ਨਾ। ਇੱਥੇ ਵੀ ਇੱਕ ਆਪਾਂ ਰਫ ਸਿਲਾਈ ਲਾ ਲੈਣੀ ਹੈ, ਬਿਲਕੁਲ ਵਿਚਾਲਾ ਕਰਕੇ ਤੇ ਰਫ ਸਿਲਾਈ ਆਪਾਂ ਜਿਹੜੀ ਇੱਕ ਲਾ ਲੈਣੀ ਹੈ। ਆਪਾਂ ਦੇਖ ਲੈਣਾ ਬਿਲਕੁਲ ਵਿਚਾਲਾ ਹੋਣਾ ਚਾਹੀਦਾ। ਤੁਸੀਂ ਸਿਲਾਈ ਵੀ ਉਹ ਨਿਸ਼ਾਨੀ ਵੀ ਲਾ ਸਕਦੇ ਹੋ। ਹਾਂ, ਬਿਲਕੁਲ ਆਪਾਂ ਵਿਚਾਲੇ ਇੱਕ ਸਿਲਾਈ ਲਾ ਲਈ। ਇਹਦੇ ਨਾਲ ਆਪਣਾ ਗਲਾ ਬਿਲਕੁਲ ਵੀ ਉੱਠਦਾ ਨਹੀਂਗਾ। ਫਿਰ ਆਪਾਂ ਜਿਹੜੀ ਪਾਈਪਿੰਗ ਹੈ ਆਰਾਮ ਨਾਲ ਲਾ ਲਾਂਗੇ ਚਾਰ ਚਫੇਰੇ। ਤੇ ਲਾਈਨਿੰਗ ਵਾਲੇ ਕਮੀਜ਼ ਦੀ ਆਪਾਂ ਜਿਹੜੀ ਵੀਡੀਓ ਦਿੱਤੀ ਹੋਈ ਹੈਗੀ, ਜੇ ਨਹੀਂ ਦੇਖੀ ਤਾਂ ਉਹ ਵੀ ਜ਼ਰੂਰ ਦੇਖ ਲਿਓ। ਤੇ ਗੁੰਮ ਸਿਲਾਈਆਂ ਵਾਲੀ ਜਿਹੜੀ ਸਲਵਾਰ ਆ ਉਹਦੀ ਵੀ ਆਪਾਂ ਇਹਦੇ ਨਾਲ ਇਹਦੀ ਸਲਵਾਰ ਦੀ ਵੀ ਆਪਾਂ ਦਿੱਤੀ ਹੋਈ ਹੈਗੀ, ਜੇ ਨਹੀਂ ਵੇਖੀ ਤਾਂ ਤੁਸੀਂ ਵੇਖ ਜ਼ਰੂਰ ਲਿਓ ਜੀ। ਆਹ ਵਾਲੀ ਇਹਦੇ ਤੇ ਆਪਾਂ ਨਾਲ ਦੀ ਹੋਈ ਹੈ ਨਾ ਲਾਉਣੀ ਹੈਗੀ ਪਾਈਪਿੰਗ। ਜੇ ਤੁਸੀਂ ਇਹਨੂੰ ਗੁੰਮ ਨਹੀਂ ਕਰਨਾ ਕਿਉਂਕਿ ਇਹ ਥੋੜੀ ਜਿਹੀ ਡਿਜ਼ਾਈਨ ਵਾਲੀ ਹੈ ਤਾਂ ਤੁਸੀਂ ਉੱਤੇ ਉੱਤੇ ਵੀ ਲਾ ਸਕਦੇ ਹੋ। ਇਹਦਾ ਜਿਹੜਾ ਦੱਬ ਕੇ ਨਾ, ਇਹਦਾ ਜਿਹੜਾ ਮਾਰਜਨ ਹੈ ਥੋੜਾ ਥੋੜਾ ਦੱਬ ਕੇ ਇਹ ਦੋ ਸਿਲਾਈਆਂ ਦੇ ਵਿੱਚ ਇਸ ਤਰ੍ਹਾਂ ਨਾ ਉੱਪਰ ਉੱਪਰ ਲੱਗ ਜੂਗੀ। ਜੇ ਤੁਸੀਂ ਉੱਪਰ ਲਾਉਣੀ ਹੈ ਤਾਂ, ਜੇ ਵਿੱਚ ਦੇਣੀ ਹੈ ਤਾਂ ਆਪਾਂ ਥੋੜੀ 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 ਵਿੱਚ ਦੇ ਕੇ ਇਹਨੂੰ ਇਸ ਤਰ੍ਹਾਂ ਨਾ ਲਾ ਲਾਂਗੇ। ਥੋੜੀ ਥੋੜੀ ਆਪਾਂ ਵਿੱਚ ਦੇ ਕੇ ਇਹਦੇ ਉੱਪਰ ਆਪਾਂ ਸਿਲਾਈ ਜਿਹੜੀ ਹੈ ਲਾ ਲਾਂਗੇ। ਇਹ ਸਿਲਾਈ ਆਪਾਂ ਜਿਹੜੀ ਹੈ ਬਹੁਤ ਸਫਾਈ ਨਾਲ ਲਾਉਣੀ ਹੈ ਕਿਉਂਕਿ ਇਹ ਸਿਲਾਈ ਜਿਹੜੀ ਹੈ ਬਾਹਰ ਦਿਸਣੀ ਹੈਗੀ। ਇਹ ਆਪਾਂ ਕਿਨਾਰੇ ਕਿਨਾਰੇ ਤੇ ਲਾਉਣੀ ਹੈ ਤੇ ਬਰੀਕ ਵਖਾ ਕਰਕੇ ਲਾਉਣੀ ਹੈਗੀ।
ਠੀਕ ਹੈ ਜੀ। ਇਸ ਤਰ੍ਹਾਂ ਆਪਣਾ ਜਿਹੜੀ ਇਹਦੇ ਤੇ ਸਿੱਪੀ ਦਾ ਵਰਕ ਹੈ ਬਹੁਤ ਸੋਹਣਾ, ਥੋੜਾ ਥੋੜਾ ਆਪਾਂ ਉਹ ਵੀ ਦਿਖਾਵਾਂਗੇ ਤੇ ਥੋੜਾ ਥੋੜਾ ਆਪਾਂ ਵਿੱਚ ਮਾਰਜਨ ਦੇਵਾਂਗੇ। ਆਪਾਂ ਦੁਪੱਟੇ ਤੇ ਵੀ ਇਹੀ ਲੈਸ ਲਾਈ ਹੈ, ਇਹਨੂੰ ਆਪਾਂ ਬਿਲਕੁਲ ਵੀ ਖਿੱਚਣਾ ਨਹੀਂਗਾ।
ਤੇ ਉਹਦੇ ਨੂੰ ਰਾਤ ਰਾਤ ਨੂੰ ਰੱਖ ਕੇ ਭਰਾ ਵੀ ਆਵੇ ਤੇ ਰਾਤ ਨੂੰ ਪਾਸੇ ਖਾਂਦਾ ਤੇ ਉਹਦਾ ਪਾਸੇ ਨੂੰ ਨੇੜੇ ਨਹੀਂ ਸੀ। ਇਹਦਾ ਰਾਣਾ ਮਾਰ। ਨਹੀਂ, ਇਹਨੂੰ ਵੀ
ਇੱਥੋਂ ਕੋਨੇ ਤੋਂ ਆਪਾਂ ਜਿਹੜੀ ਲੈਸ ਨੂੰ ਘੁਮਾ ਕੇ ਥੋੜੀ ਜਿਹੀ ਲਾਵਾਂਗੇ ਵਿੱਚ ਵਲ ਪਾ ਕੇ, ਕਿਉਂਕਿ ਜਿਵੇਂ ਕੋਨਾ ਬਣਿਆ ਹੋਇਆ ਆਪਾਂ ਉਵੇਂ ਕੋਨਾ ਬਣਾ ਕੇ ਇੱਥੋਂ ਲਾਉਣੀ ਹੈਗੀ। ਥੋੜਾ ਜਿਹਾ ਆਪਾਂ ਥੋੜੀ ਜਿਹੀ ਇਕੱਠੀ ਕਰਕੇ ਵਿੱਚ ਇੱਥੇ ਵਲ ਪੈ ਜਾਊਗਾ,
ਹਾਂ,
ਜਿੱਥੇ ਆਪਣੀ ਗੁੱਠ ਆਉਣੀ ਆ ਉੱਥੇ ਹੀ ਆਪਾਂ ਵਲ ਪਾਉਣਾ ਗਾ।
ਇਹ ਵੀ ਆਪਣੀ ਤੇਰੀਆਂ ਦੇ ਮਾਰ ਕੇ ਬੰਦਾ ਨਾ ਵੀ ਐਂ ਰੱਖਿਆ ਹੁੰਦਾ ਫਿਰ ਕੋਈ ਹੁੰਦਾ ਇੱਥੇ ਹੀ
ਇਸ ਤਰ੍ਹਾਂ ਕਰਕੇ ਬਿਲਕੁਲ ਛੋਟਾ ਜਿਹਾ ਵਲ ਪੈਣਾ ਗਾ ਤਾਂ ਕਿ ਆਪਣੀ ਲੈਸ ਦੁਬਾਰਾ ਇੱਧਰ ਨੂੰ ਘੁੰਮ ਸਕੇ।
ਨਹੀਂ, ਉਹ ਪਤਾ ਕੀ ਹੈ, ਇਹ ਗਲਤੀਆਂ ਕਰੀ ਜਾਂਦਾ।
ਇਸ ਤਰੀਕੇ ਦੇ ਨਾਲ ਇਹਨੂੰ ਘੁਮਾ ਕੇ ਆਪਾਂ ਲਾ ਕੇ ਹੁਣ ਆਪਾਂ ਇੱਧਰ ਲਾ ਲਾਂਗੇ।
ਔਰ ਉਹ ਇੱਧਰ ਆਪਣੇ ਪਾਸੇ ਨੂੰ ਧਿਆਨ ਜਾਂਦਾ। ਹਾਂ, ਬਸ ਆਪਾਂ ਇਹ
ਇਸੇ ਤਰ੍ਹਾਂ ਹੀ ਆਪਾਂ ਇੱਥੋਂ ਕੋਨਾ ਬਣਾ ਲੈਣਾ ਗਾ, ਇਹਨੂੰ ਅੰਦਰ ਨੂੰ ਕਰਕੇ ਸਾਰੀ ਨੂੰ ਇਸ ਤਰ੍ਹਾਂ ਇੱਥੇ ਤੱਕ ਆਪਾਂ ਸਿਲਾਈ ਲਾ ਲਾਂਗੇ।
ਉਹ ਹੋ ਗਿਆ ਹੁੰਦਾ। ਹਾਂ, ਲੱਗਦਾ ਹੁੰਦਾ ਤੇ ਬਸ ਉਹ ਹਾਂ,
ਇੱਥੋਂ ਥੋੜਾ ਜਿਹਾ ਕੋਨਾ ਇਸ ਤਰ੍ਹਾਂ ਮੁੜ ਜੂਗਾ ਤੇ ਫੇਰ ਆਪਾਂ ਜਿਹੜੀ ਹੈ ਬਾਹਰ ਨੂੰ ਕੱਢ ਲਾਂਗੇ। ਇਹਦੇ ਤੇ ਡਬਲ ਸਿਲਾਈ ਲੱਗੂਗੀ, ਇੱਥੇ ਆਪਾਂ ਅੱਗੇ ਵੀ ਲਾ ਕੇ ਦੱਬਾਂਗੇ ਸਿਲਾਈ ਨੂੰ।
ਇਹ ਵੀ ਚੰਗਾ ਜਿਹੜਾ ਕੋਈ ਰਹਿਣ ਵਾਲਾ ਕੋਈ ਚੰਗੀ
ਇੱਕੋ ਜਿਹੀ ਜਿਹੜੀ ਆਪਣੀ ਪਾਈਪਿੰਗ ਜਾਂ ਲੈਸ ਕੋਈ ਵੀ ਨਿਕਲਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਹੁਣ ਆਪਾਂ ਅੱਗੇ ਵੀ ਲਾ ਲਾਂਗੇ। ਥੋੜੀ ਥੋੜੀ ਆਪਾਂ ਸਿੱਪੀ ਦਾ ਵਰਕ ਜਿਹੜਾ ਦਿਖਾਇਆ ਹੋਇਆ ਹੈਗਾ। ਇਸ ਤਰੀਕੇ ਦੇ ਨਾਲ ਬਹੁਤ ਹੀ ਸੋਹਣਾ ਲੱਗਦਾ ਹੈ। ਵਿੱਚ ਤੁਸੀਂ ਬਟਨ ਲਾ ਸਕਦੇ ਹੋ ਤੇ ਆਪਾਂ ਸਾਰਾ ਲਾ ਕੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ। ਇੱਥੋਂ ਵੀ ਸਾਰੇ ਕੋਨੇ ਆਪਾਂ ਇਸੇ ਤਰ੍ਹਾਂ ਹੀ ਮੋੜਨੇ ਨੇ, ਬਿਲਕੁਲ ਸਿੱਧਾ ਰੱਖ ਕੇ। ਪੱਟੀ ਨੂੰ ਬਿਲਕੁਲ ਸਿੱਧਾ ਕਰ ਲੈਣਾ, ਜਿੱਥੇ ਆਪਣੀ ਪੱਟੀ ਆਊਗੀ ਆਪਾਂ ਉੱਥੇ ਲੈਸ ਕਰ ਲੈਣੀ ਹੈਗੀ।
ਬਸ ਹੋ ਜਾਣਾ।
ਇੱਥੋਂ ਵੀ ਆਪਾਂ ਇੱਥੋਂ ਕੋਨੇ ਤੋਂ ਆਪਾਂ ਇੱਧਰ ਨੂੰ ਮੋੜ ਲਾਂਗੇ। ਇਸੇ ਤਰ੍ਹਾਂ ਇੱਧਰ ਵੀ ਆਪਾਂ ਘੁਮਾ ਕੇ ਵਿੱਚ ਦੇ ਦਾਂਗੇ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਸਰੇ ਪਾਸੇ ਵੀ ਸਾਰੀ ਲੈਸ ਲਾ ਕੇ ਤਿਆਰ ਕਰਦੇ ਹਾਂ। ਲਓ ਜੀ, ਦੇਖੋ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਕੋਨੇ ਬਣਾ ਲਏ ਨੇ ਇਸ ਤਰ੍ਹਾਂ ਲੈਸ ਘੁਮਾ ਕੇ।
ਬਹੁਤ ਸਾਰੇ
ਅਗਰ ਵਿੱਚੋਂ ਕਟਾਈ ਕਰਨੀ ਹੈ ਤਾਂ ਤੁਸੀਂ ਇੱਥੇ ਵਿੱਚ ਪੋਟਲੀ ਬਟਨ ਲਾ ਸਕਦੇ ਹੋ, ਸੋਹਣੇ ਲੱਗਦੇ ਨੇ ਉਹ ਵੀ।
ਬਸ ਤੈਨੂੰ ਪਤਾ ਗੱਲ ਤਾਂ ਹੁੰਦਾ ਸੀ। ਹੁਣ ਪਹਿਲਾਂ ਤਾਂ ਅੰਬਾਲੇ ਪਤਾ ਲੱਗਾ ਸੀ ਮੇਰੇ ਭਾਈ ਨੇ ਨਾ ਸੀ, ਹਰੇਕ ਸ਼ਹਿਰ ਦੇ ਵਿੱਚ ਇਹ ਚੀਜ਼ ਪਤਾ। ਅੰਬਾਲੇ ਪਤਾ ਲੱਗਾ, ਫਿਰ ਅੰਬਾਲੇ ਤੋਂ ਕੰਮ ਲੱਗਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਿੱਚ ਨੂੰ ਘੁਮਾ ਦੇਣਾ, ਥੋੜ੍ਹਾ ਜਿਹਾ ਜਿਹੜਾ ਬਾਹਰ ਨੂੰ ਨਿਕਲਿਆ ਬੁੱਚ ਕੋਈ ਨਹੀਂ ਰਹਿਣਾ ਚਾਹੀਦਾ।
ਫਿਰ ਉਹਨਾਂ ਦਾ ਰੰਗ ਹੋਇਆ, ਮੁੰਡਾ ਬਣਾ ਕੇ ਇੱਕ ਦਾ ਹਾਂ ਚੱਲ ਕੋਈ ਗੱਲ ਨਹੀਂ, ਸਾਰੇ ਤੇ ਉਹ ਇਹਦਾ ਨਾਂ ਬੂਟਾ, ਜਦੋਂ ਪਤਾ ਕੀਤਾ ਉਹ ਸੀ ਫਿਰ ਤੋਂ ਮਤਲਬ ਕਿ ਇੱਥੇ ਕਪੂਰਥਲਾ ਲੱਗਦਾ ਤੇ ਉਹ ਇੱਥੇ ਅੰਬਾਲੇ ਦਾ ਲੱਗਦਾ।
ਇਹਦੇ 'ਤੇ ਆਪਾਂ ਥੋੜ੍ਹੀ ਜਿਹੀ ਸਿੱਪੀ ਵਰਕ ਵਾਲੀ ਤਾਂ ਲਾਈ ਹੈ ਵੀ ਇਹਦੇ ਕੱਪੜੇ ਦੇ ਵਿੱਚ ਚਮਕ ਸੀਗੀ ਥੋੜ੍ਹੀ ਜਿਹੀ, ਤੁਸੀਂ ਦੇਖ ਸਕਦੇ ਹੋ।
ਪੰਜਾਬ ਕਈ
ਇਸ ਤਰ੍ਹਾਂ ਦਾ ਆਪਣਾ ਕੱਪੜਾ ਇਹ ਐ ਸ਼ਾਈਨ ਜੀ ਹੈ ਵਿੱਚ, ਟਿਸਟਾ ਬ੍ਰਾਂਡ ਦਾ ਜਾਂ ਐਸਕੇ ਬ੍ਰਾਂਡ ਦਾ ਇਸ ਤਰ੍ਹਾਂ ਹੁੰਦੇ ਨੇ। ਇਹ ਰੀਵਾ ਬ੍ਰਾਂਡ ਦਾ, ਹਾਂਜੀ, ਇਹ ਰੀਵਾ ਬ੍ਰਾਂਡ ਦਾ ਕੱਪੜਾ ਹੈਗਾ,
ਦੇਖਦਾ। ਬਸ ਇਹੀ ਜਾਂਦੇ ਆ, ਚਲੋ ਮਾੜਾ ਮੋਟਾ ਪੰਜਾਬ ਦੇ ਪੈਰਾਂ ਸਿਰ ਤੇ ਹੋਊਗਾ, ਬਾਕੀ ਕਰਨ ਵਾਲਾ ਤਾਂ ਮਹਾਰਾਜ ਹੀ ਹੈ।
ਤਾਂ ਕਰਕੇ ਇਹਦੇ 'ਚ ਨਾ ਆਪਾਂ ਸ਼ਾਈਨ ਵਾਲੀ ਲਾਈ ਹੈ। ਦੁਪੱਟਾ ਵੀ ਆਪਣਾ ਸ਼ਾਈਨ ਵਾਲਾ ਅਤੇ ਉਹਦੇ 'ਤੇ ਵੀ ਆਪਾਂ ਇਹਦੇ ਨਾਲ ਦੀ ਉਹ ਲਾਈ ਹੈ।
ਹਾਂਜੀ, ਉਹ ਮਹਾਰਾਜ ਮਾਲਕ ਨੇ ਲਿਖਿਆ ਕੀਤਾ ਗੁਜ਼ਾਰਾ ਹਾਂ, ਇਹ ਕਰਨਾ ਹੀ ਹੈ।
ਇਸੇ ਤਰੀਕੇ ਦੇ ਨਾਲ ਆਪਾਂ ਚਾਕਾਂ ਤੇ ਜਾਂ ਪੂਰੇ ਘੇਰੇ ਤੇ ਲਾਵਾਂਗੇ ਤੇ ਬਾਹਾਂ ਤੇ ਵੀ ਲਾਵਾਂਗੇ। ਲਓ ਜੀ, ਆਪਣਾ ਪੂਰਾ ਜਿਹੜੇ ਗਲੇ ਤੇ ਲੈਸ ਲੱਗ ਗਈ ਹੈ ਤੇ ਜਿੰਨੇ ਹੀ ਵਿੱਚ ਕਲਰਾਂ ਦੇ ਫੁੱਲ ਨੇ ਹਨਾ, ਉਨੇ ਕਲਰਾਂ ਦੀ ਹੋਈ ਆਪਣੀ ਲੈਸ ਹੈ, ਉਨੇ ਕਲਰਾਂ ਦੀ ਵੀ ਆਪਣੀ ਲੈਸ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਲਾਈਏ। ਤੁਸੀਂ ਗੋਲਡਨ ਬਟਨ ਇਹਦੇ ਵਿੱਚ ਲਾ ਸਕਦੇ ਹੋ। ਇਸ ਤਰ੍ਹਾਂ ਆਪਣਾ ਗਲਾ ਬਣ ਕੇ ਤਿਆਰ ਹੋਇਆ। ਆਪਾਂ ਇੱਥੇ ਵੀ ਨਾ ਲਾ ਲੈਂਦੇ ਹਾਂ ਇੱਕ ਇੱਕ ਸਿਲਾਈ, ਫਿਰ ਇਹ ਬੈਠਵੀਂ ਜਿਹੀ ਬਣ ਜਾਂਦੀ ਹੈ, ਉੱਤੇ ਉੱਤੇ ਨਹੀਂ ਜੀ ਹੁੰਦੀ। ਤੇ ਫਿਰ ਪ੍ਰੈਸ ਮਾਰ ਕੇ ਆਪਾਂ ਤੁਹਾਨੂੰ ਫਾਈਨਲ ਲੁੱਕ ਇਹਦੀ ਦਿਖਾਉਂਦੇ ਆਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਆਪਣਾ ਗਲਾ ਬਣ ਕੇ ਤਿਆਰ ਹੋਇਆ। ਆਪਾਂ ਇੱਕ ਇੱਕ ਸਿਲਾਈ ਹੈ ਜਿਹੜੀ ਇੱਥੇ ਲਾ ਦਿੱਤੀ ਹੈ ਸਾਈਡ ਤੇ, ਇੱਥੇ ਬਿਲਕੁਲ ਦਿਸਦੀ ਨਹੀਂ। ਤੇ ਇਸ ਤਰ੍ਹਾਂ ਆਪਣਾ ਗਲਾ ਬਣ ਕੇ ਤਿਆਰ ਹੈ। ਇੱਥੇ ਆਪਾਂ ਤਾਂ ਨਹੀਂ ਲਾਈ, ਫਿਰ ਉਹ ਚੁੱਭਦੀ ਹੈ ਇਹ ਲੈਸ, ਥੋੜ੍ਹੀ ਜਰੀ ਦੀ ਹੈ। ਤੇ ਇਸ ਤਰ੍ਹਾਂ ਆਪਾਂ ਲਾ ਲਈ। ਇਹਦੇ ਵਿੱਚ ਚਾਹੇ ਤਾਂ ਆਪਾਂ ਤਿੰਨ ਕੁ ਬਟਨ ਲਾ ਸਕਦੇ ਹਾਂ, ਸੋਹਣੇ ਲੱਗਦੇ ਨੇਗੇ। ਤੇ ਆਪਾਂ ਦੇਖਦੇ ਹਾਂ। ਲਓ ਜੀ, ਦੇਖੋ ਆਪਾਂ ਕੱਚੀਆਂ ਸਲਾਈਆਂ ਉਧੇੜ ਕੇ ਸਾਰੀਆਂ, ਤੇ ਆਹ ਕਿਨਾਰੇ ਵਾਲੀ ਸਿਲਾਈ ਰਹਿ ਗਈ ਹੈ ਤੇ ਇੱਕ ਆਪਾਂ ਲੈਸ ਤੇ ਲਾਈ ਹੈ ਬਿਲਕੁਲ ਫਿਨਿਸ਼ਿੰਗ ਦੇ ਨਾਲ। ਦੇਖੋ ਪ੍ਰੈਸ ਮਾਰ ਕੇ ਤੇ ਐਨ ਵਧੀਆ ਕਰਤਾ। ਇੱਥੇ ਆਪਾਂ ਬਟਨ ਲਾਵਾਂਗੇ, ਠੀਕ ਹੈ ਜੀ, ਬਟਨ ਇੱਥੇ ਲੱਗਣਗੇ। ਜੇ ਤੁਸੀਂ ਬਟਨ ਨਹੀਂ ਲਾਉਣੇ ਤਾਂ ਤੁਸੀਂ ਇੰਨਾ ਹੀ ਬਰੀਕ ਜਿਹੜੀ ਹੈ ਇੱਥੇ ਪੱਟੀ ਬਣਾ ਸਕਦੇ ਹੋ 1.25 ਇੰਚ ਦੀ। ਤੇ ਆਪਾਂ 1.25 ਇੰਚ ਦੀ ਇਹ ਡਬਲ ਪੱਟੀ ਬਣਾਈ ਹੈ। ਤੇ ਇਹਦੇ ਵਿੱਚ ਤੁਸੀਂ ਪੋਟਲੀ ਬਟਨ ਵੀ ਲਾ ਸਕਦੇ ਹੋ, ਇਹਦੇ ਵਿੱਚ ਲੁੱਪੀ ਵਾਲੇ ਵੀ ਲਾ ਸਕਦੇ ਹੋ। ਤੇ ਇਹਦੇ ਤੇ ਜਿਵੇਂ ਹੁਣ ਆਪਾਂ ਇੱਥੇ ਦੂਸਰੇ ਬਟਨ ਲਾ ਲੈਣੇ ਨੇ, ਇਦਾਂ ਦੇ ਗੋਲਡਨ ਬਟਨ ਲਾ ਸਕਦੇ ਹਾਂ। ਤੇ ਬਹੁਤ ਸੋਹਣਾ ਸੂਟ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਤੁਸੀਂ ਦੱਸਿਓ ਕਿਵੇਂ ਲੱਗਾ ਤੁਹਾਨੂੰ, ਠੀਕ ਹੈ ਜੀ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਜੀ। Thank you.